ਮੰਡ ਸਾਹਿਬ ਤੇ ਦਲ ਖ਼ਾਲਸਾ ਇਹ ਸਿੱਖ ਕੌਮ ਨੂੰ ਜਗਾਉਣਾ ਚਾਹੁੰਦੇ ਹੈ ਤੇ ਅਸੀਂ ਆਪਣਾ ਰਾਜ ਭਾਗ ਚਾਹੁੰਦੇ ਹਾਂ। ਸਾਨੂੰ ਜ਼ਲੀਲ ਜਿਹੜਾ ਕੀਤਾ ਗਿਆ, ਇਹ ਸਾਥੋਂ ਬਰਦਾਸ਼ਤ ਨਹੀਂ ਹੁੰਦਾ। ਤੇ ਜਿੰਨਾ ਚਿਰ ਅਸੀਂ ਆਪਣਾ ਅਲੱਗ ਦੇਸ਼ ਖਾਲਿਸਤਾਨ, ਜਿਹੜਾ ਕਿ ਪਰਮਾਣੂ ਹਥਿਆਰਾਂ ਦੇ ਨਾਲ ਲਾਂਗ ਪਾਕਿਸਤਾਨ ਹੈ, ਚੀਨ ਹੈ, ਹਿੰਦੁਸਤਾਨ ਹੈ, ਇਹਦੇ ਵਿਚਾਲੇ ਬਣਾਇਆ ਜਾਵੇ, ਜਿਹਦੇ ਨਾਲ ਹਮੇਸ਼ਾ ਦੱਖਣ ਏਸ਼ੀਆ ਦੇ ਵਿੱਚ ਸ਼ਾਂਤੀ ਔਰ ਅਮਨ ਰਹੇ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਸਿੱਖ ਜਥੇਬੰਦੀ ਦਲ ਖ਼ਾਲਸਾ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਮੰਡ ਦੇ ਸਤਿਕਾਰਯੋਗ ਪਿਤਾ ਸਰਦਾਰ ਗੁਰਦੇਵ ਸਿੰਘ ਜੀ ਦੇ ਅਕਾਲ ਚਲਾਣਾ ਕਰ ਜਾਣ ਤੇ ਉਹਨਾਂ ਦੇ ਭੋਗ ਤੇ ਪਰਿਵਾਰ ਨਾਲ ਦੁੱਖ ਵੰਡਾਉਣ ਪਹੁੰਚੇ। ਇਸ ਮੌਕੇ ਦਲ ਖ਼ਾਲਸਾ ਸਮੇਤ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਵੀ ਹਾਜ਼ਰੀ ਭਰੀ। ਅੰਤਿਮ ਅਰਦਾਸ ਮੌਕੇ ਪੰਥਕ ਜਥੇਬੰਦੀਆਂ ਅਤੇ ਸ਼ਖਸੀਅਤਾਂ ਵੱਲੋਂ ਭਾਈ ਮੰਡ ਨੂੰ ਦਸਤਾਰ ਭੇਟ ਕੀਤੀ ਗਈ। ਇਸ ਮੌਕੇ ਵੱਖ-ਵੱਖ ਸਿੱਖ ਆਗੂਆਂ ਨੇ ਆਪਣੇ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਆਪਾਂ ਸਾਰੇ ਬੜੇ ਅਫਸੋਸ ਦੇ ਦਿਹਾੜੇ ਤੇ ਇਕੱਤਰ ਹੋਏ ਹੈ। ਅਰਦਾਸ ਕੀਤੀ ਹੈ ਭਾਈ ਗੁਰਦੇਵ ਸਿੰਘ ਜੀ ਦੀ, ਜਿਨ੍ਹਾਂ ਦਾ ਬਹੁਤ ਸ਼ਾਨਦਾਰ ਫੌਜ ਦੇ ਵਿੱਚ, ਸਿਵਲ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਉਹਨਾਂ ਨੇ ਬਤੀਤ ਕੀਤੀ ਹੈ ਤੇ ਉਹਨਾਂ ਦੇ ਅੱਗੇ ਪਰਮਜੀਤ ਸਿੰਘ ਜੋ ਉਹਨਾਂ ਦੇ ਲੜਕੇ ਹੈ, ਉਹਨਾਂ ਨੇ ਪੰਥ ਦੀ ਬਹੁਤ ਲਾਜ ਰੱਖੀ ਹੈ ਔਰ ਸਾਰੀ ਦੁਨੀਆ ਦੇ ਵਿੱਚ ਸਿੱਖਾਂ ਦੀ ਆਜ਼ਾਦੀ ਦੀ ਗੱਲ ਕੀਤੀ ਹੈ। ਮੈਨੂੰ ਫਖਰ ਹੈ ਕਿ ਮੈਂ ਉਸ ਇਲਾਕੇ ਦੇ ਵਿੱਚ ਆਇਆ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਪ੍ਰਚਾਰ ਬਹੁਤ ਹੋਇਆ ਔਰ ਭਾਈ ਸਤਵੰਤ ਸਿੰਘ, ਜਿਸ ਨੇ ਸਾਡੀ ਟਿਕੀ ਹੋਈ ਪੱਗ ਫਿਰ ਸਿਰ ਤੇ ਰੱਖੀ ਹੈ, ਇਹ ਉਹ ਇਲਾਕਾ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਮੰਡ ਸਾਹਿਬ ਤੇ ਦਲ ਖ਼ਾਲਸਾ ਇਹ ਸਿੱਖ ਕੌਮ ਨੂੰ ਜਗਾਉਣਾ ਚਾਹੁੰਦੇ ਹੈ ਤੇ ਅਸੀਂ ਆਪਣਾ ਰਾਜ ਭਾਗ ਚਾਹੁੰਦੇ ਹਾਂ। ਸਾਨੂੰ ਜ਼ਲੀਲ ਜਿਹੜਾ ਕੀਤਾ ਗਿਆ, ਇਹ ਸਾਥੋਂ ਬਰਦਾਸ਼ਤ ਨਹੀਂ ਹੁੰਦਾ। ਹੁਣ ਜੇ ਜੰਗ ਪਾਕਿਸਤਾਨ ਦੇ ਨਾਲ ਲਾਉਣਾ ਹੈ, ਇੱਕ ਬੰਦਾ ਮੋਦੀ ਉੱਥੇ ਹਿੰਦੂਤਵ ਦਾ ਫੈਸਲਾ ਕਰ ਦਿੰਦਾ ਹੈ। ਇੱਥੇ ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਬਾਰਡਰ ਤੇ ਹੈ, ਉਹਨਾਂ ਨੂੰ ਪੁਲਿਸ ਕਹਿੰਦੀ ਹੈ ਕਿ ਨਿਕਲੋ ਬਾਹਰ, ਇੱਥੇ ਫੌਜ ਨੇ ਆਉਣਾ।
ਕੋਈ ਨੋਟਿਸ ਨਹੀਂ ਹੁੰਦਾ, ਕੋਈ ਜਗ੍ਹਾ ਨਿਸ਼ਚਿਤ ਨਹੀਂ ਹੁੰਦੀ ਕਿ ਕਿੱਥੇ ਜਾਣਗੇ, ਕੋਈ ਕੈਂਪ ਨਹੀਂ ਹੁੰਦਾ, ਕੋਈ ਸਕੂਲ ਨਹੀਂ ਹੁੰਦਾ, ਕੋਈ ਡਿਸਪੈਂਸਰੀ, ਕੋਈ ਹਸਪੀਟਲ ਨਹੀਂ ਹੁੰਦਾ ਕਿ ਕਿੱਥੇ ਲੋਕ ਜਾਣਗੇ। ਜਦੋਂ ਪਿੰਡਾਂ ਤੋਂ ਉਠਾ ਦਿੰਦੇ ਹੋ ਤੁਸੀਂ ਕਿ ਅਸੀਂ ਸੰਦੂਕ ਦੀ ਲੜਾਈ ਲੜਨੀ ਹੈ, ਜੇ ਮੋਦੀ ਕਹਿ ਦੇ। ਸੋ ਸਾਰੀਆਂ ਚੀਜ਼ਾਂ ਜੇ ਇੱਕ ਕੌਮ ਦੇ ਹੱਥ ਦੇ ਵਿੱਚ ਹੋਣਗੀਆਂ ਤੇ ਬਰਾਬਰ ਦੀ ਕੌਮ ਹੋਊਗੀ ਨਹੀਂ। ਉਸ ਨੂੰ ਕਹਿਣ ਲਈ ਕਿ ਤੂੰ ਫੈਸਲਾ ਕਰ ਸਾਡੇ ਨਾਲ, ਅਸਰ ਤਾਂ ਸਾਡੇ ਉੱਤੇ ਹੋਣਾ ਹੈ, ਤੇਰੇ ਉੱਤੇ ਤਾਂ ਨਹੀਂ ਹੋਣਾ। ਤੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਆਪਣਾ ਅਲੱਗ ਦੇਸ਼ ਖਾਲਿਸਤਾਨ, ਜਿਹੜਾ ਕਿ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਪਾਕਿਸਤਾਨ ਹੈ, ਚੀਨ ਹੈ, ਹਿੰਦੁਸਤਾਨ ਹੈ, ਇਹਦੇ ਵਿਚਾਲੇ ਬਣਾਇਆ ਜਾਵੇ, ਜਿਹਦੇ ਨਾਲ ਹਮੇਸ਼ਾ ਦੱਖਣ ਏਸ਼ੀਆ ਦੇ ਵਿੱਚ ਸ਼ਾਂਤੀ ਔਰ ਅਮਨ ਰਹੇ। ਜਾਤ ਪਾਤ ਦੇ ਖਿਲਾਫ ਬਗਾਵਤ ਕਰਤੀ ਪਹਿਲੀ ਪਾਤਸ਼ਾਹੀ ਨੇ, ਸਾਨੂੰ ਇੱਕ ਬਣਾਤਾ ਤੇ ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੰਗਤ ਕੀਤੀ ਹੈ। ਆਪਾਂ ਹੁਣ ਇਹ ਝਾੜੂ ਝਾੜੂ ਬੌਕਰਾਂ ਨਾ ਚੱਕੀਏ, ਇਹ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਤਾਂ ਜੇ ਚੱਕਣੀ ਹੈ ਤਾਂ ਫੇਰ ਚਲੋ ਅਸੀਂ ਅੱਖ ਬੰਦ ਕਰ ਲੈਂਦੇ ਹਾਂ, ਪਰ ਅੱਖ ਬੰਦ ਕਰਦਿਆਂ ਵੀ ਸਮਾਂ ਨਹੀਂ ਲੰਘਦਾ, ਅੱਖ ਤਾਂ ਖੋਲ੍ਹਣੀ ਪੈਂਦੀ ਹੈ ਕਿ ਆਪਾਂ ਵਾਪਸ ਉਸ ਮਨੁਸਮ੍ਰਿਤੀ ਜਾਤ ਪਾਤ ਦੇ ਵਿੱਚ ਨਾ ਜਾਈਏ ਕਿ ਅਸੀਂ ਬੌਕਰ ਦਾ ਰਾਜ ਚਾਹੁੰਦੇ ਹਾਂ।